ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਗਰੀਬ ਬੱਚਿਆਂ ਦੇ ਵਿੱਚ ਲੱਡੂ ਵੰਡ ਕੇ ਖੁਸ਼ੀ ਜ਼ਾਹਰ ਕੀਤੀ ਹੈ?
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਪਰਿਵਾਰ ਦੇ ਵਿੱਚ ਜੇ ਕੋਈ ਖੁਸ਼ੀ ਹੁੰਦੀ ਹੈਗੀ ਆ, ਉਹ ਖੁਸ਼ੀ ਨੂੰ ਦੁੱਗਣੀ ਚੌਗਣੀ ਕਰਨ ਵਾਸਤੇ ਆਪਾਂ ਨੂੰ ਸਾਰਿਆਂ ਨਾਲ ਸਾਂਝੀ ਕਰਨੀ ਚਾਹੀਦੀ ਹੈਗੀ ਆ, ਨਾ ਕਿ ਆਪਣੇ ਪਰਿਵਾਰ ਤੱਕ ਸੀਮਿਤ ਰੱਖਣੀ ਚਾਹੀਦੀ ਹੈ। ਜਿਸ ਤਰ੍ਹਾਂ ਮੇਰੇ ਭਾਣਜੇ ਪਰਮਿੰਦਰ ਸਿੰਘ ਦਾ ਵਿਆਹ 13 ਤਰੀਕ ਦਾ ਹੋਇਆ ਹੈ, ਸਾਡੇ ਪਰਿਵਾਰ ਦੇ ਵਿੱਚ ਮਹਾਰਾਜ ਨੇ ਖੁਸ਼ੀਆਂ ਬਖਸ਼ੀਆਂ, ਉਹ ਖੁਸ਼ੀਆਂ ਨੂੰ ਅਸੀਂ ਸਾਂਝੀਆਂ ਇਹਨਾਂ ਗਰੀਬ ਬੱਚਿਆਂ ਨਾਲ ਕਰਨ ਆਏ ਹਾਂ। ਉਹਨਾਂ ਖੁਸ਼ੀਆਂ ਨੂੰ ਅਸੀਂ ਦੁੱਗਣਾ ਚੌਗਣਾ ਕਰਨ ਆਏ ਹਾਂ। ਪਰਮਾਤਮਾ ਨੇ ਸਭ ਕੁਝ ਦਿੱਤਾ ਹੈਗਾ, ਪਰ ਇਹਨਾਂ ਗਰੀਬ ਬੱਚਿਆਂ ਨਾਲ ਜਦੋਂ ਅਸੀਂ ਕੁਝ ਵੰਡਦੇ ਹਾਂ, ਸ਼ੇਅਰ ਕਰਦੇ ਹਾਂ, ਤਾਂ ਸਾਡੀ ਖੁਸ਼ੀ ਦੁੱਗਣੀ ਹੋ ਜਾਂਦੀ ਆ। ਸੋ ਇਸ ਕਰਕੇ ਅਸੀਂ ਲੱਡੂ ਤੇ ਸਮੋਸੇ ਜਿਹੜੇ ਹੈਗੇ ਇੱਥੇ ਲੈ ਕੇ ਆਏ ਸੀਗੇ ਇਹਨਾਂ ਨੂੰ ਛਕਾਉਣ ਵਾਸਤੇ। ਬੜੀ ਖੁਸ਼ੀ ਮਿਲੀ ਇੱਥੇ ਆ ਕੇ। ਬੱਚਿਆਂ ਨੂੰ ਅਸੀਂ ਜਦੋਂ ਛਕਾਇਆ, ਸਾਡਾ ਵੀ ਇੱਥੇ ਜੀ ਕਹਿੰਦੇ ਆ ਵੀ ਮਨ ਖੁਸ਼ ਹੋ ਗਿਆ ਤੇ ਪਰਮਾਤਮਾ ਇਦਾਂ ਹੀ ਸਭ ਨੂੰ ਇਹ ਖੁਸ਼ੀਆਂ ਬਖਸ਼ੇ ਤੇ ਖੁਸ਼ੀਆਂ ਵੰਡਣ ਦਾ ਮੌਕਾ ਦੇਵੇ।
ਹਾਂਜੀ, ਹੋਰ ਸਰ ਕੀ ਕਹਿਣਾ ਚਾਹੋਗੇ, ਜਿਵੇਂ ਕਿ ਤੁਹਾਡਾ ਜਿਹੜਾ ਇਹ ਬਹੁਤ ਵੱਡਾ ਉਪਰਾਲਾ ਹੈਗਾ, ਕਈ ਲੋਕ ਨੇ ਜਿਹੜੇ ਕਿ ਖਰਚਾ ਆਪਣੇ ਘਰ ਵਿੱਚ ਬਹੁਤ ਕਰਦੇ ਨੇ, ਪਰ ਜਿਵੇਂ ਕਿ ਅੱਜ ਗਰੀਬਾਂ ਦੀ ਦੁਆ ਮਿਲਦੀ ਹੈਗੀ ਹੈ ਨਾ, ਤਾਂ ਬੱਚਿਆਂ ਨੂੰ ਤੁਸੀਂ ਮੇਰੇ ਬੱਚਿਆਂ ਦੇ ਚਿਹਰਿਆਂ ਤੇ ਕਿੰਨੀ ਰੌਣਕ ਸੀਗੀ ਜੀ?
ਬੱਚਿਆਂ 'ਚ ਰੌਣਕ ਜਿਹੜੀ ਸੀਗੀ ਜੀ, ਉਹ ਵਰਣਨਯੋਗ ਹੈ ਹੀ ਨਹੀਂ ਗੀ। ਬਾਹਲੀ ਖੁਸ਼ੀ ਸੀ ਇਹਨਾਂ ਚਿਹਰਿਆਂ 'ਚ ਦੇਖਿਆ ਸੀ ਆ ਕੇ ਵੀ ਇਹਨਾਂ ਨੂੰ ਲੱਗਿਆ ਵੀ ਸਾਡਾ ਵੀ ਕੋਈ ਸਾਰ ਲੈਣ ਆਇਆ ਹੈਗਾ, ਸਾਨੂੰ ਵੀ ਕੋਈ ਖਵਾਉਣ ਪਿਆਉਣ ਆਇਆ ਹੈਗਾ। ਦੇਖੋ, ਇਹ ਕੋਈ ਮਾਣ ਦੀ ਗੱਲ ਨਹੀਂ ਹੈਗੀ ਵੀ ਅਸੀਂ ਇੱਥੇ ਇਹਨਾਂ ਨੂੰ ਖਵਾਉਣ ਆਏ ਹਾਂ। ਪਰਮਾਤਮਾ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈਗੀ ਆ, ਉਹਦਾ ਹੁਕਮ ਹੋਇਆ, ਉਹਦੇ ਹੁਕਮ ਤੋਂ ਬਿਨਾਂ ਕੁਛ ਨਹੀਂ ਹੈਗਾ।
ਜਿਵੇਂ ਸਰ ਆਪਾਂ ਗੱਲ ਕਰੀਏ ਕਿ ਝੁੱਗੀ ਝੋਪੜੀ ਵਾਲੇ ਬੱਚਿਆਂ ਤੋਂ ਆਮ ਲੋਕ ਨਫ਼ਰਤ ਕਰਦੇ ਨੇ।
ਹਾਂਜੀ।
ਸਕੂਲਾਂ ਵਿੱਚ ਵੀ ਇਹਨਾਂ ਨੂੰ ਪੜ੍ਹਾਈ ਦਾ ਦਰਜਾ ਨਹੀਂ ਦਿੱਤਾ ਜਾਂਦਾ।
ਹਾਂਜੀ।
ਇੱਥੇ ਆਪਾਂ ਦੇਖਿਆ ਕਿ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਵੀ ਜਾ ਰਿਹਾ ਔਰ ਤੁਸੀਂ ਇਹਨਾਂ ਬੱਚਿਆਂ ਦੇ ਨਾਲ ਆ ਕੇ ਮਠਿਆਈ ਵੰਡ ਕੇ ਆਪਣੀ ਖੁਸ਼ੀ ਸਾਂਝੀ ਕੀਤੀ।
ਹਾਂਜੀ, ਜਿਵੇਂ ਕਿ ਗੁਰਬਾਣੀ ਵਿੱਚ ਲਿਖਿਆ ਹੈ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਜਿੱਦਾਂ ਹੁਣ ਆਪਣੇ ਗੁਰਦੁਆਰੇ ਜਾਂਦੇ ਹਾਂ, ਹਰਿਮੰਦਰ ਸਾਹਿਬ ਜਾਂਦੇ ਹਾਂ, ਚਾਰ ਦਰਵਾਜ਼ੇ ਆ, ਚਾਰਾਂ ਜਿਵੇਂ ਚਾਰ ਦਰਵਾਜ਼ੇ ਮਤਲਬ ਵੀ ਸ਼ੂਦਰ, ਵੈਸ਼, ਛਤਰੀ ਤੇ ਜਿਹੜੇ ਚਾਰ ਹੈਗੇ ਆ, ਇਹ ਚਾਰਾਂ ਨੂੰ ਸਾਂਝਾ ਦਰਜਾ ਦਿੱਤਾ ਹੈਗਾ ਤੇ ਸਭ ਨੂੰ ਸਾਂਝਾ ਸਮਝ ਤੇ ਝੁੱਗੀ ਝੌਂਪੜੀਆਂ ਵਾਲੇ ਹਰੇਕ ਆਪਦੀ ਆਪਦੀ ਕਿਸਮਤ ਲੈ ਕੇ ਆਉਂਦਾ, ਪਰ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ। ਇਨਸਾਨੀਅਤ ਦਾ ਦਰਜਾ ਦੇਣਾ ਚਾਹੀਦਾ ਹਰੇਕ ਨੂੰ। ਇਨਸਾਨੀਅਤ ਦੇ ਕਰਕੇ ਸਭ ਨੂੰ ਪਿਆਰ ਕਰਨਾ ਚਾਹੀਦਾ।
ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਦੇਣਾ ਚਾਹੁੰਦਾ ਵੀ ਸਾਰੀ ਦੁਨੀਆ ਨੂੰ ਵੀ ਜੇ ਸਾਰੇ ਪਿਆਰ ਕਰਦੇ ਇੱਕ ਦੂਜੇ ਨਾਲ ਤਾਂ ਦੁਨੀਆ ਦੇ ਵਿੱਚ ਨਫ਼ਰਤ ਖਤਮ ਹੋ ਜਾਣੀ ਆ। ਕਿਸੇ ਨੂੰ ਉੱਚਾ ਨੀਚਾ ਨਾ ਸਮਝੋ, ਜੋ ਵੀ ਕੋਈ ਹੈਗਾ ਉਹਨੂੰ ਪਿਆਰ ਨਾਲ ਆਪਦੇ ਗਲ ਨਾਲ ਲਾਓ। ਕਿਸੇ ਦਾ ਦੁੱਖ ਦਰਦ ਹੈ, ਜਿਹਦੇ ਕੋਲ ਨਹੀਂ ਕੋਈ ਪੈਸਾ ਹੈਗਾ, ਉਹਦੀ ਪੈਸੇ ਧੇਲੇ ਨਾਲ ਕਿਸੇ ਤਰੀਕੇ ਨਾਲ ਵੀ ਹੈਲਪ ਹੋ ਸਕਦੀ ਹੈ, ਉਹ ਕਰੋ। ਜੇ ਹੈਲਪ ਕਰਾਂਗੇ ਤਾਂ ਸਾਰੇ ਹੌਲੀ ਹੌਲੀ ਕਰਕੇ ਬਰੋਬਰ ਦੇ ਦਰਜੇ 'ਚ ਆ ਜਾਵਾਂਗੇ। ਕੋਈ ਜਿਹੜਾ ਨੀਵਾਂ ਉਹਨੂੰ ਉੱਚਾ ਚੱਕੋ, ਜਿਹੜਾ ਕੋਈ ਉੱਚੇ ਹੈਗਾ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਨੀਵੇਂ ਦੀ ਹੈਲਪ ਕਰਾਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਹਾਡੀ ਮੈਰਿਜ ਤੇ ਜਿਹੜੀ ਅੱਜ ਗਰੀਬ ਬੱਚਿਆਂ ਨਾਲ ਖੁਸ਼ੀ ਸਾਂਝੀ ਕੀਤੀ ਗਈ ਹੈ?
ਹਾਂਜੀ, ਅਸੀਂ ਮਤਲਬ ਸ਼ੇਅਰ ਕਰਨਾ ਚਾਹੁੰਦੇ ਸੀ ਕਿ ਵੀ ਜਿਹੜੇ ਸਾਡੇ ਪਰਿਵਾਰ 'ਚ ਖੁਸ਼ੀ ਹੈਗੀ ਹੈ, ਵੀ ਇਹ ਆਪਣੇ ਘਰ ਤੋਂ ਬਾਹਰ ਵੀ ਆਪਾਂ ਬਾਕੀ ਬੱਚਿਆਂ ਨਾਲ ਸੈਲੀਬ੍ਰੇਟ ਕਰੀਏ, ਤਾਂ ਕਿ ਉਹਨਾਂ ਦੇ ਚਿਹਰੇ 'ਤੇ ਵੀ ਸਮਾਈਲ ਦੇਖ ਸਕੀਏ। ਅਤੇ ਮੇਰਾ ਮੈਸੇਜ ਇਹ ਹੈ, ਇਹ ਮਤਲਬ ਮੇਰੀ ਮੈਰਿਜ 'ਤੇ ਵੀ ਆਪਾਂ ਸੁਸਾਇਟੀ ਦੇ ਰਿਸੋਰਸਿਸ ਯੂਜ਼ ਕਰਕੇ, ਹੈ ਨਾ, ਪੈਸਾ ਕਮਾਉਂਦੇ ਹਾਂ, ਲੋਕ ਬਿਜ਼ਨਸ ਖੜ੍ਹੇ ਕਰਦੇ ਹੈ, ਅਮੀਰ ਹੁੰਦੇ ਆ, ਕੋਠੀਆਂ ਪਾ ਲੈਂਦੇ ਆ, ਗੱਡੀਆਂ ਲੈ ਲੈਂਦੇ ਆ। ਵੀ ਸੁਸਾਇਟੀ ਦੇ ਰਿਸੋਰਸ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਪੈਸਾ ਕਮਾਉਂਦੇ ਹੋ, ਤਾਂ ਤੁਹਾਨੂੰ ਸੁਸਾਇਟੀ ਦੇ ਵਿੱਚ ਵੀ ਇਨਵੈਸਟ ਕਰਨ ਦੀ ਲੋੜ ਹੈ। ਹੁਣ ਜਿਵੇਂ ਇਹ ਬੱਚੇ ਹੈਗੇ ਆ, ਜੇ ਆਪਾਂ ਇਹਨਾਂ ਨੂੰ ਅਪਲਿਫਟ ਕਰਨਾ ਹੈਗਾ, ਹੈ ਨਾ, ਤਾਂ ਇਹਨਾਂ ਲਈ ਵੀ ਆਪਾਂ ਨੂੰ ਸੋਚਣਾ ਪੈਣਾ ਹੈਗਾ ਵੀ ਇਹਨਾਂ ਦੀ ਪੜ੍ਹਾਈ ਲਿਖਾਈ, ਇਹਨਾਂ ਚੰਗਾ ਕੱਪੜਾ ਇਹ ਵੀ ਪਾ ਸਕਣ, ਤਾਂ ਕਿ ਇਹਨਾਂ ਦਾ ਵੀ ਮਨ ਖੁਸ਼ ਹੋਵੇ। ਅੰਦਰੋਂ ਬੱਚਾ ਖੁਸ਼ ਹੋਊਗਾ ਤਾਂ ਉਹ ਬੱਚਾ ਜ਼ਿੰਦਗੀ 'ਚ ਵੀ ਅੱਗੇ ਕੁਛ ਕਰ ਪਾਊਗਾ। ਆਪਾਂ ਨੂੰ ਸੁਸਾਇਟੀ ਦੇ ਰਿਸੋਰਸ ਯੂਜ਼ ਕਰਨ ਦੇ ਨਾਲ ਨਾਲ ਸੁਸਾਇਟੀ ਨੂੰ ਸਾਡੀ ਜਦੋਂ ਜ਼ਰੂਰਤ ਹੈ, ਸਾਨੂੰ ਵੀ ਅੱਗੇ ਆਉਣਾ ਚਾਹੀਦਾ।
ਤੁਹਾਡੀ ਮੈਰਿਜ ਕਦੋਂ ਹੋਈ ਹੈ ਜੀ?
13 ਦਸੰਬਰ ਨੂੰ ਹੋਈ ਹੈ ਜੀ।
ਤੁਹਾਡੇ ਹਮਸਫਰ ਦਾ ਕੀ ਨਾਮ ਹੈ ਜੀ?
ਅਮਨਜੀਤ ਕੌਰ ਜੀ।
ਤੇ ਤੁਹਾਡੇ ਨਾਲ ਕੌਣ ਕੌਣ ਆਇਆ ਜੀ ਅੱਜ ਇੱਥੇ?
ਅੱਜ ਮੇਰੇ ਮੰਮੀ ਡੈਡੀ ਆਏ ਜੀ, ਮਾਮਾ ਮਾਮੀ ਜੀ, ਉਹਨਾਂ ਦੀ ਬੇਟੀ ਜੀ ਤੇ ਮੇਰੀ ਵਾਈਫ ਜੀ। ਉਹ ਬੇਟੀ ਥੋੜਾ ਸ਼ਾਈ ਫੀਲ ਕਰਦੀ ਹੈ ਜੀ ਕੈਮਰੇ ਮੂਹਰੇ। ਹਾਂਜੀ, ਤੇ ਨਾਨਾ ਜੀ ਵੀ ਆਏ ਜੀ ਨਾਲ।
ਹਾਂਜੀ ਆਂਟੀ ਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਬੇਟੇ ਦੀ ਵਿਆਹ ਦੀ ਖੁਸ਼ੀ ਦੇ ਵਿੱਚ ਅੱਜ ਗਰੀਬ ਪਰਿਵਾਰਾਂ ਦੇ ਨਾਲ ਸਾਂਝੀ ਕੀਤੀ ਗਈ ਹੈ, ਲੱਡੂ ਤੇ ਸਮੋਸੇ ਵੰਡੇ ਗਏ ਨੇ, ਕੀ ਕਹਿਣਾ ਚਾਹੋਗੇ?
ਬਸ ਕਹਿਣਾ ਤਾਂ ਇਹੀ ਹੈਗਾ ਕਿ ਜਿਵੇਂ ਕਿ ਖੁਸ਼ੀ ਸਾਨੂੰ ਬਹੁਤ ਸਾਡੇ ਬੇਟੇ ਦੀ ਮੈਰਿਜ ਦੀ ਹੋਈ ਹੈ ਨਾ ਅੰਦਰੋਂ, ਤੇ ਅਸੀਂ ਹੋਰ ਵੀ ਚੱਲ ਬਾਹਰ ਬੱਚਿਆਂ ਨਾਲ ਜਿਵੇਂ ਸਾਂਝੀ ਕਰਨਾ ਚਾਹੁੰਦੇ ਸੀ। ਪਹਿਲੇ ਵੀ ਅਸੀਂ ਬਰਥਡੇ ਕਈ ਵਾਰ ਮਨਾ ਕੇ ਆਏ ਹੈਗੇ ਨੱਥੂ ਵਾਲਾ ਕੰਨੀ ਜਿਹੜਾ ਬਣਿਆ ਅਨਾਥ ਆਸ਼ਰਮ, ਉੱਥੇ ਜਾਂਦੇ ਰਹਿੰਦੇ ਹੈਗੇ ਆ। ਤੇ ਫਿਰ ਆਪਾਂ ਇੱਥੇ ਲੋਕਲ ਦੇਖਿਆ ਵੀ ਚੱਲ ਆਪਣੇ ਇੱਥੇ ਵੀ ਬੱਚੇ ਹੈਗੇ ਆ, ਇਹਨਾਂ ਨਾਲ ਜਾ ਕੇ ਆਪਦਾ ਇੱਕ ਖੁਸ਼ੀ ਨੂੰ ਸ਼ੇਅਰ ਕਰੀਏ। ਤੇ ਬਸ ਹੋਰ ਕੁਛ ਨਹੀਂ, ਬੱਚਿਆਂ ਨੂੰ ਦੇਖ ਕੇ ਬੜੀ ਖੁਸ਼ੀ ਹੋਈ ਨਾ। ਹਾਂਜੀ।
ਕਿੱਦਾਂ ਲੱਗਿਆ ਬੱਚਿਆਂ ਨੂੰ?
ਬਹੁਤ ਖੁਸ਼ੀ ਹੋਈ ਮਿਲ ਕੇ, ਬੱਚੇ ਬਹੁਤ ਖੁਸ਼ ਸੀਗੇ ਸਮੋਸੇ ਤੇ ਲੱਡੂ ਦੇਖ ਕੇ ਨਾ। ਹਾਂ, ਬੜੇ ਖੁਸ਼ ਹੋਏ ਉਹਨਾਂ ਬਹੁਤ ਜ਼ਿਆਦਾ ਆਈ ਸੀ ਰੌਣਕ ਦਾ।
ਚਿਹਰੇ ਤੇ ਰੌਣਕ ਆਈ?